ਸ਼ਾਬਾਸ਼ ਹੋ ਸ਼ਾਬਾਸ਼ ਕੀ ਨਾਮ ਹੈ ਪ੍ਰਜਨਿਆ ਚੋਧਰੀ ਪ੍ਰਜਨਿਆ ਕਿੱਥੇ ਗੇਮਸ ਹੋਈਆਂ ਸੀ ਤੇ ਕਿਸ ਗੇਮ ਦੇ ਵਿੱਚ ਤੂੰ ਪਾਰਟਿਸਿਪੇਟ ਕੀਤਾ ਸੀ ਸਰ ਕਰਾਟੇ ਕਰਾਟੇ ਦੇ ਵਿੱਚ ਕਿਹੜਾ ਸਥਾਨ ਹਾਸਲ ਕੀਤਾ ਤੂੰ 골ਡ ਮੈਡਲ ਲੈ ਕੇ ਆਏ ਫਰਸਟ ਕਿਹਦੇ ਨਾਲ ਸੀ ਲਾਸਟ ਮੁਕਾਬਲਾ ਜਿਹੜਾ ਤੇਰਾ ਫਾਈਨਲ ਮੁਕਾਬਲਾ ਸੀ ਕਿਹੋ ਜਿਹਾ ਸੀ ਮੁਕਾਬਲਾ ਸ ਬਹੁਤ ਮੁਸ਼ਕਿਲ ਸੀ ਪਰ ਫਿਰ ਵੀ ਮੈਂ ਕੱਢ ਗਿਆ ਲੱਗਦਾ ਸੀ ਕਿ ਤੂੰ 골ਡ ਲੈ ਕੇ ਆਏਗਾ ਚਾਰਪੁਰ ਦੇ ਲਈ ਹਾਂਜੀ ਕਿੰਨਾ ਜ਼ਿਆਦਾ ਸਾਥ ਮੰਦੇ ਹੋ ਪੇਰੈਂਟਸ ਦਾ ਹੁੰਦੇ ਹੁੰਦੇ ਆ ਇਹਦੇ ਵਿੱਚ ਕੋਚ ਦਾ ਵੀ ਬਹੁਤ ਵੱਡਾ ਹਿੱਸਾ ਹੁੰਦਾ ਆ ਕੋਚ ਦੀ ਗਾਈਡੈਂਸ ਕਿ ਹੋ ਜਾਈ ਸੀਗੀ ਸਰ ਕੋਚ ਬਹੁਤ ਵਧੀਆ ਸੀ ਕੋਚ ਸੀ ਕਿੰਨੀ ਦੇਰ ਪ੍ਰੈਕਟਿਸ ਕਰਦਾ ਸੀ ਦਿਨ ਦੇ ਵਿੱਚ ਸਰ ਦੋ ਵਾਰ ਫਾਜੀ ਕੀ ਨਾਮ ਹੈ ਮੇਰਾ ਸ਼ਰਧ ਅਸ਼ੇਕ ਠਾਕੁਰ ਅਸ਼ੇਕ ਜੀ ਕੋਚ ਨੂੰ ਹਾਂਜੀ ਬੱਚੇ ਦੀ ਬੱਚੇ ਕਿੰਨੀ ਦੇਰ ਪ੍ਰੈਕਟਿਸ ਕਰਦਾ ਸੀ ਜਿਹੜਾ ਬੱਚੇ ਨੂੰ ਇਸ 골ਡ ਮੈਡਲ ਤੱਕ ਪਹੁੰਚਾਇਆ ਤੁਸੀਂ ਸਰ ਦੋ ਟਾਈ ਘੰਟੇ ਸਵੇਰੇ ਦੋ ਟਾਈ ਘੰਟੇ ਸ਼ਾਮ ਨੂੰ ਪ੍ਰੈਕਟਿਸ ਹੋ ਰਹੀ ਹੈ ਸਰ ਤੇ ਬੱਚਾ ਬਹੁਤ ਮਿਹਨਤੀ ਹੈ ਤੇ ਬਹੁਤ ਮਿਹਨਤ ਕੀਤੀ ਨੇ ਅੱਜ ਇਹ ਮਕਾਮ ਹਾਸਿਲ ਕੀਤਾ ਤੇ 골ਡ ਵਿੱਚ ਸਾਡੇ ਕੋ ਕਰਦੇ ਆ ਜੀ ਸਰ ਮੇਰੇ ਕੋ ਬੱਚੀ ਦੀ ਬੱਚੇ ਕਰਦੇ ਵੇ ਇਸ ਟਾਈਮ ਪ੍ਰੈਕਟਿਸ ਤੇ ਉਹਨਾਂ ਵਿੱਚੋਂ ਸਾਡੇ ਹੁਸ਼ਿਆਰਪੁਰ ਦੇ ਵਿੱਚ ਦੱਸਣਾ ਚਾਹੁੰਦਾ ਕਿ ਇੱਕ 골ਡ ਸਿਰਫ ਪਰਜੰਨਿਆ ਦਾ ਤੇ ਇੱਕ ਸਿਲਵਰ ਤੇ ਦੋ ਬ੍ਰੌਂਜ਼ ਮੈਡਲ ਆ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਆਪਣੀ ਅਕੈਡਮੀ ਚਲਾਣੇ ਆ ਉਹ ਕਦੀ ਸਰਕਾਰ ਵੱਲੋਂ ਕੋਈ ਉਸ ਤਰ੍ਹਾਂ ਦਾ ਬਿਲਿਆ ਭਰੋਸਾ ਜਾਂ ਕੋਈ ਕਿਸੇ ਕਦੀ ਕਹੇ ਹੋ ਸਰਕਾਰਾਂ ਦੇ ਕੋਲ ਮੰਤਰੀਆਂ ਦੇ ਕੋਲ ਸਰ ਗਏ ਸੀ ਪਰ ਅੱਜ ਤੱਕ ਅਜੇ ਕੁਝ ਨਹੀਂ ਮਿਲਿਆ ਸਰਕਾਰ ਵੱਲੋਂ ਨਾ ਕੋਈ ਐਮਐਲਏ ਹੁੰਦਾ ਨਾ ਕੋਈ ਸਰਕਾਰ ਹੁੰਦੀ ਅੱਜ ਤੱਕ ਕਿਸੇ ਵੱਲੋਂ ਕੁਝ ਨਹੀਂ ਮਿਲਦਾ ਪਿਆ ਸਰ ਕੀ ਚਾਹੀਦਾ ਸਰਕਾਰਾਂ ਨੂੰ ਸਰਕਾਰ ਨੂੰ ਸਰ ਪਲੇਅਰ ਆਪਾਂ ਕਿਹੜਾ ਨਸ਼ਾ ਆਪਾਂ ਨਸ਼ਾ ਮੁਕਤ ਕਰਦੇ ਪਏ ਆ ਸਰ ਤੇ ਇਹਦੇ ਕਰਕੇ ਆਪਾਂ ਕੋਈ ਗੇਮ ਦਾ ਨਸ਼ਾ ਲਾਣਾ ਜਾਂਦੇ ਬੱਚਿਆਂ ਨੂੰ ਕਿ ਗੇਮ ਦਾ ਨਸ਼ਾ ਲੱਗੇ ਤੇ ਇਸ ਕਰਕੇ ਸਰਕਾਰਾਂ ਨੂੰ ਵੱਡੇ ਵੱਡੇ ਸਟੇਡੀਅਮਸ ਵੱਡੇ ਨਹੀਂ ਤਾਂ ਕੁਝ ਕੋਚਸ ਹਾਇਰ ਕਰੇ ਜਿੱਥੇ ਆਪਣਾ ਸਟੇਡੀਅਮ ਬਣੇ ਪ੍ਰੋਪਰ ਗੇਮ ਹੋਵੇ ਪ੍ਰੋਪਰ ਰੂਲਸ ਸੇ ਜਾਣ ਪ੍ਰੋਪਰ ਕੁਆਲਟੀ ਵਾਈਜ਼ ਕੋਚ ਰੱਖੇ ਜਾਣ ਸਰ ਜਿੱਕਰ ਹੁਣ ਗੱਲ ਕੀਤੀ ਹੈ ਵੀ ਤਾਂ ਇਹ ਕਿਤੇ ਕੰਪੀਟੀਸ਼ਨ ਹੋਇਆ ਸੀ ਕਿੰਨੇ ਇਹਦੇ ਵਿੱਚ ਜੋ ਸਟੇਟ ਨੇ ਭਾਗ ਲਿਆ ਸੀ ਸਰੇ ਰੋਪੜ ਹੋਇਆ ਤੇ ਰੋਪੜ ਦੇ ਵਿੱਚ ਪੂਰੇ 23 ਦੇ 23 ਜ਼ਿਲ੍ਹੇ ਸੀਗੇ ਸਰ ਆਓ ਮੇਰਾ ਨਾਮ ਬਿੰਦਰਾ ਜੀ ਬਿੰਦਰ ਜੀ ਅੱਜ ਬੱਚਾ ਗੋਲਡ ਲੈ ਕੇ ਆਇਆ ਕੀ ਕਹਿਣਾ ਚਾਹੁੰਦੇ ਹੋ ਬੱਚੇ ਦੀ ਕਿੰਨੀ ਮਿਹਨਤ ਸੀ ਦੇ ਵਿੱਚ ਮੇਰੇ ਬੱਚੇ ਦੀ ਬਹੁਤ ਮਿਹਨਤ ਸੀ ਜੀ ਅਸੀਂ ਕਈ ਚੀਜ਼ਾਂ ਦੇ ਪਿੱਛੋਂ ਇਹਨੂੰ ਛਡਾ ਦਿੱਦਾ ਹੈ ਕਿ ਤੂੰ ਬਸ ਆਹ ਕੰਮ ਨਹੀਂ ਕਰਨਾ ਜਾਂ ਤੂੰ ਇਹ ਚੀਜ਼ ਖਾਣੀ ਨਹੀਂ ਹੈ ਤਾਂ ਕਿ ਤੇਰੀ ਵੇਟ ਵਧੇ ਜਾਂ ਫਿਰ ਤੂੰ ਠੰਡ ਲੱਗ ਜੂਗੀ ਤੂੰ ਸੀ ਇਹ ਕੱਪੜੇ ਪੂਰੇ ਪਾ ਕੇ ਰੱਖਣੇ ਮਤਲਬ ਕਈ ਚੀਜ਼ਾਂ ਚ ਸੀਦਾ ਸੈਕਰੀਫਾਈਜ਼ ਕਰਵਾਈਦਾ ਹੈ ਕਿ ਤੈਨੂੰ ਜੇ ਥੋੜੀ ਜਿਹੀ ਵੀ ਪ੍ਰੋਬਲਮ ਆਈ ਤਾਂ ਤੁਸੀਂ ਬਹੁਤ ਜ਼ਿਆਦਾ ਪਿੱਛੇ ਚੱਲ ਜਾਣਾ ਬੱਚਾ ਬਿਮਾਰ ਨਾ ਹੋ ਜਾਏ ਕਈ ਚੀਜ਼ਾਂ ਤੋਂ ਖਾਣ ਤੋਂ ਪਰਹੇਜ਼ ਕਰ ਦੀ ਹੈ 2020 ਤੇ ਅਣ ਕੀ ਆਪਣੀ ਪ੍ਰੈਕਟਿਸ ਕਰਦਾ ਰਿਹਾ ਆਪਣੇ ਕੋਚ ਦੇ ਨਾਲ ਕੀ ਸੁਪਨਾ ਹੈ ਤੁਹਾਡਾ ਬੱਚੇ ਨੂੰ ਕਿੱਥੇ ਲੈ ਜਾਣਾ ਹੈ ਮੇਰਾ ਸੁਪਨਾ ਹੈ ਕਿ 올림픽 ਤੱਕ ਜਾਏ ਔਰ ਉਥੇ ਖੇਲੇ ਉਥੋਂ ਜਿੱਤ ਕੇ ਆਵੇ ਮੇਰਾ ਇਹ ਪੂਰਾ ਟੀਪ ਹੈਗਾ ਪਰ ਕੋਈ ਸਟੇਡੀਅਮ ਨਹੀਂ ਹੈ ਉਸ ਹਰਬ ਦੇ ਜਿਸ ਸਰਕਾਰ ਵੀ ਦੇ ਦੇ ਦੇਖੋ ਇਸ ਚੀਜ਼ ਲਈ ਸਰਕਾਰ ਦੇ ਅੱਗੇ ਬੇਨਤੀ ਹੈ ਸਾਡੀ ਕਿ ਥੋੜਾ ਜਿਹਾ ਇਸ ਗੀਮਲ ਵੀ ਥੋੜਾ ਧਿਆਨ ਦਿੱਤਾ ਜਾਵੇ ਕਾਫੀ ਵੱਡੀਆਂ ਗੀਮਲ ਧਿਆਨ ਦਿੰਦੇ ਆ ਪਰ ਮੈਂ ਛੋਟੀ ਗੇਮ ਹੈ ਛੋਟੇ ਬੱਚਿਆਂ ਲਈ ਹੈ ਪਰ ਇਹ ਛੋਟੀ ਅਕੈਡਮੀ ਮੈਨੂੰ ਦੇਖਦੇ ਦੇਖਦੇ ਕਾਫੀ ਮਤਲਬ ਸਰ ਨੇ ਆਪਣੀ ਇੰਪਰੂਵਮੈਂਟ ਕੀਤੀ ਹੈ ਪਰ ਫਿਰ ਵੀ ਅਸੀਂ ਕਈ ਜਗ੍ਹਾ ਦੇ ਉੱਤੇ ਨਾ ਮਤਲਬ ਉਹ ਫੀਲ ਕਰਦੇ ਆ ਕਿ ਜਦੋਂ 10 ਬੱਚੇ ਖੜ ਜਾਂਦੇ ਤਾਂ ਅਕੈਡਮੀ ਛੋਟੀ ਪੈ ਜਾਂਦੀ ਹੈ ਬੀਗਾ ਕੋਈ ਵੱਡਾ ਹਾਲ ਜਾਂ ਕੁਛ ਇਹਨਾਂ ਨੂੰ ਕਰਨ ਵਾਸਤੇ ਦਿੱਤਾ ਜਾਬੇ ਤਾਂ ਕਾਫੀ ਅੱਗੇ ਬੱਚੇ ਵੱਧ ਸਕਦੇ ਕਿੰਨੀ ਕਿ ਲੋੜ ਹੈ ਸਰਕਾਰ ਨੂੰ ਇਧਰ ਧਿਆਨ ਦੇਣ ਦੀ ਕਿਉਂਕਿ ਇੱਕ ਪਾਸੇ ਦਾ ਨਸ਼ਾ ਆਪਣੇ ਪੂਰੇ ਹਾਂਜੀ ਹਾਂਜੀ ਵੀ ਨਸ਼ਾ ਦੇਖੋ ਜੇਕਰ ਬੱਚੇ ਸਪੋਰਟਸ ਵਾਲੀ ਸਾਈਡ ਨੂੰ ਲੱਗ ਜਾਂਦੇ ਆ ਤੇ ਨਸ਼ੇ ਮੁਕਤ ਤਾਂ ਆਪਣੇ ਆਪ ਆ ਸਾਡਾ ਖੁਦ ਦਾ ਮੋਟਿਵ ਇਹ ਹੈ ਕਿ ਬੱਚੇ ਨੂੰ ਸਿਰਫ ਅਸੀਂ ਗੇਮ ਦੇ ਵਿੱਚ ਪਾ ਰਖੀਏ ਤਾਂ ਕਿ ਇਹਦਾ ਧਿਆਨ ਕਿਸੇ ਹੋਰ ਪਾਸੇ ਨਾ ਜਾਵੇ ਏਸੀ ਚੱਕਰ ਚ ਤਾਂ ਤਾਂ ਕਿ ਉਹ ਥੋੜਾ ਜਿਹਾ ਜੇ ਆਪਣੀ ਪੰਜਾਬ ਸਰਕਾਰ ਦੀ ਥੋੜੀ ਜੀ ਸਾਨੂੰ سپورਟ ਮਿਲ ਜਾਊਗੀ ਤੇ ਇਹਨਾਂ ਦੀ ਅਕੈਡਮੀ ਵੱਡੀ ਹੋਊਗੀ ਤੇ ਥੋੜਾ ਬੱਚੇ ਥੋੜਾ ਜਿਆਦਾ ਸਕੋਪ ਨਿਕਲ ਜਾਊਗਾ ਨਾਲ ਹਾਂਜੀ